ਓਏ ਜੋ ਬੀਚ ਹਮ ਤੁਮ ਕਛ ਹੋਤੇ ਤਿਨ ਕੀ ਬਾਤ ਬਿਲਾਨੀ। ਬਿਲਾਨੀ ਦਾ ਅਰਥ ਹੈ ਜਦੋਂ ਗੁਰਸਿੱਖ ਦੇ ਅੰਦਰ ਦ੍ਰਿੜਤਾ ਆ ਜਾਏਗੀ ਨਾ, ਗੁਰੂ ਦੇ ਸ਼ਬਦਾਂ ਤੇ ਭਰੋਸਾ ਆ ਜਾਏਗਾ ਵੀ ਮੇਰੇ ਸਤਿਗੁਰੂ ਨੇ ਜੋ ਕੁਝ ਕਿਹਾ ਹੈ, ਭਾਵੇਂ ਉਹ ਮੇਰੀ ਜ਼ਿੰਦਗੀ ਵਿੱਚ ਵਰਤ ਨਹੀਂ ਰਿਹਾ, ਮੇਰੇ ਸਾਹਮਣੇ ਨਹੀਂ ਆ ਰਿਹਾ, ਮੇਰੇ ਕੋਲ ਵੇਖਣ ਵਾਲੀ ਅੱਖ ਨਹੀਂ, ਮੇਰੇ ਗੁਰੂ ਨੇ ਜੋ ਕੁਝ ਕਿਹਾ ਉਹ ਬਿਲਕੁਲ ਪੂਰਾ ਤੇ ਸਚਿਆਈ। ਇਹਨੂੰ ਕਹਿੰਦੇ ਨੇ ਗੁਰੂ ਤੇ ਸਿੱਖ ਦਾ ਮਿਲਾਪ ਹੋ, ਨੇੜਤਾ ਆ ਗਈ, ਹੋਸ਼ ਆ ਗਈ, ਚਾਨਣ ਆ ਗਿਆ। ਇਸ ਕਰਕੇ ਸਾਧ ਸੰਗਤ, ਵਿਸ਼ਵਾਸ ਇੱਕ ਉੱਚਾ ਜੀਵਨ। ਮੈਂ ਘਟਨਾ ਪੜ੍ਹੀ ਹੈ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਭਾਈ ਲਹਿਣੇ ਨੂੰ ਬਹੁਤ ਸਾਰੀ ਸੰਗਤ ਦੇ ਬੈਠਿਆਂ ਹੋਇਆਂ, ਜਦੋਂ ਸਿੱਖ ਦੇ ਰੂਪ ਵਿੱਚ ਗੁਰੂ ਅੰਗਦ ਦੇਵ ਜੀ ਕੰਮ ਕਰ ਰਹੇ ਸਨ, ਤੇ ਸਤਿਗੁਰੂ ਨੇ ਕਿਹਾ ਵੀ ਸੰਗਤ ਬੜੀ ਏ, ਮੀਂਹ ਕਈ ਦਿਨਾਂ ਤੋਂ ਪੈਂਦਾ ਤੇ ਭੋਜਨ ਛਕਿਆ ਨਹੀਂ, ਸੰਗਤ ਬੜੀ ਆ ਗਈ, ਨੂੰ ਭੁੱਖ ਲੱਗੀ। ਉਹ ਸਾਹਮਣੇ ਜਿਹੜਾ ਕਿੱਕਰ ਏ ਉਹਦੇ ਉੱਤੇ ਚੜ੍ਹ ਕੇ ਇੱਕ ਬੰਦਾ ਜਾ ਕੇ ਟਾਹਣ ਹਿਲਾਓ, ਉਹਦੇ ਉੱਤੋਂ ਮਠਿਆਈ ਡਿੱਗੇਗੀ ਤੇ ਸੰਗਤ ਨੂੰ ਵਰਤਾ ਦਿਓ। ਹੁਣ ਸ਼ਬਦ ਕਿਵੇਂ ਦੇ ਸਨ? ਵਿਸ਼ਵਾਸ ਆਉਣਾ ਕਠਿਨ, ਭਰੋਸਾ ਆਉਣਾ ਕਠਿਨ। ਵੈਸੇ ਮੈਂ ਕਈ ਵਾਰੀ ਸੋਚਣਾ ਵੀ ਆਪਾਂ ਅੱਜ ਕੱਲ੍ਹ ਹੁਣ ਅਸੀਂ ਪੜ੍ਹਦੇ ਹਾਂ, ਸੁਣਾਉਂਦੇ ਹਾਂ, ਅਸੀਂ ਕਹਿ ਦਿੰਦੇ ਹਾਂ ਵੀ ਭਾਈ ਮਹਾਂ ਸਿੰਘ ਹੋਰਾਂ ਨੇ ਬਦਾਵਾ ਲਿਖਿਆ ਸੀ ਜੀ, ਭੁੱਖ ਤੋਂ ਤੰਗ ਆ ਗਿਆ ਜੀ, ਬੇਦਾਵੀ। ਜਿਉਂ ਲੱਗਨੇ ਚਲੋ ਠੀਕ ਹੈ, ਉਹਨਾਂ ਬਦਾਵਾ ਲਿਖਿਆ ਸੀ। ਜਿਉਂ ਉਹਨਾਂ ਨੂੰ ਕਹਿੰਦੇ ਆ ਉਹ ਮਨਮੁਖ ਕਿਰਤ ਘਣ, ਗੁਰੂ ਤੋਂ ਮੂੰਹ ਫੇਰ ਲਿਆ ਉਹਨਾਂ ਨੇ। ਤੇ ਮੈਂ ਸੋਚਣਾ ਵੀ ਉਹਨਾਂ ਤੇ ਵਿਚਾਰਿਆਂ ਨੂੰ ਕਈ ਕਈ ਦਿਨ ਰੋਟੀ ਨਹੀਂ ਸੀ ਮਿਲੀ, ਤਾਂ ਉਹ ਬੇਮੁਖ ਹੋਏ ਸਨ। ਤੇ ਸਾਡੇ ਕੋਲ ਤੇ ਸਾਰੇ ਕੁਝ ਦੇ ਅੰਬਾਰ ਲੱਗੇ ਪਏ ਨੇ, ਆਪਾਂ ਕਿੰਨੇ ਕੁ ਗੁਰਮੁਖਤਾ ਹੀ ਕਮਾ ਰਹੇ। ਉਹ ਚੀਜ਼ਾਂ ਹੋਰ ਸਨ। ਇਸ ਕਰਕੇ ਮੈਂ ਬੇਨਤੀ ਕਰ ਰਿਹਾ ਸੀ ਵੀ ਸਤਿਗੁਰੂ ਨੇ ਜਿਸ ਵਕਤ ਇਹ ਘਟਨਾ ਵਾਪਰੀ ਵੀ ਜਾਓ ਕਿੱਕਰ ਤੇ ਚੜੋ, ਭਰੋਸਾ ਕੌਣ ਕਰੇ? ਬਾਬਾ ਸ੍ਰੀ ਚੰਦ ਨੂੰ ਕਿਹਾ, ਹੋਰ ਕਿਸੇ ਸਿੱਖ ਨੂੰ ਕਿਹਾ, ਤੇ ਜਦੋਂ ਉਹਨਾਂ ਨੇ ਜਵਾਬ ਦੇ ਦਿੱਤਾ, ਕਹਿਣ ਲੱਗੇ ਮਹਾਰਾਜ ਆਹ ਲੋਕ ਦੂਰੋਂ ਦੂਰੋਂ ਆਏ ਨੇ, ਜੇ ਕਿੱਕਰ ਤੇ ਚੜੇ ਤੇ ਇਹ ਕੀ ਕਹਿਣਗੇ, ਏਡਾ ਵੱਡਾ ਗੁਰੂ, ਇੰਨੀ ਵੱਡੀ ਸੰਸਥਾ, ਇੰਨਾ ਵੱਡਾ ਪੰਥ, ਤੇ ਆਹ ਬੰਦੇ ਕਿਵੇਂ ਦੇ ਨੇ ਕਿੱਕਰਾਂ ਤੇ ਚੜੇ ਫਿਰਦੇ ਨੇ ਮਠਿਆਈ ਲਾਹੁਣ ਵਾਸਤੇ, ਲੋਕ ਹੱਸਣਗੇ, ਬਦਨਾਮੀ ਹੋ ਜਾਏਗੀ। ਤੇ ਸਤਿਗੁਰੂ ਨੇ ਭਾਈ ਲਹਿਣੇ ਨੂੰ ਕਿਹਾ ਨਹੀਂ, ਕੇਵਲ ਵੇਖਿਆ ਉਧਰ ਅੱਖ ਭਰ ਕੇ। ਗੁਰੂ ਦੀ ਭਾਸ਼ਾ ਸਿਰਫ ਸਿੱਖ ਸਮਝ ਸਕਦਾ। ਉੱਠ ਕੇ ਖੜਾ ਹੋ ਗਿਆ, ਕਹਿਣ ਲੱਗੇ ਲਹਿਣਿਆ ਤੂੰ ਜਾ, ਤੇਰੇ ਵਾਸਤੇ ਹੁਕਮ ਹੈ, ਤੂੰ ਚੜ੍ਹ ਇਸ ਕਿੱਕਰ ਤੇ। ਭਾਈ ਲਹਿਣਾ ਜੀ ਉਸੇ ਵੇਲੇ ਤੁਰੇ। ਰਾਹ ਵਿੱਚ ਇੱਕ ਦੋ ਆਪਣੇ ਵਰਗੇ ਬੇਵਿਸ਼ਵਾਸੇ ਖੜੇ ਸਨ। ਉਹਨਾਂ ਨੇ ਕਿਹਾ ਲਹਿਣਿਆ ਵੀ ਬਾਪੂ ਤੇ ਹੁਣ ਬੁੱਢਾ ਹੋ ਗਿਆ, ਤੂੰ ਵੀ ਇਹਦੇ ਆਖੇ ਲੱਗੀ ਜਾਂਦਾ, ਲੋਕ ਹੱਸਣਗੇ।
ਕਿੱਕਰਾਂ ਤੋਂ ਮਠਿਆਈ ਡਿੱਗੀ? ਉੱਥੇ ਭਾਈ ਲਹਿਣਾ ਜੀ ਨੇ ਇੱਕ ਸਿੱਖੀ ਦੀ ਇੱਕ ਪੰਕਤੀ ਦੇ ਵਿੱਚ ਸੰਪੂਰਨ ਵਿਆਖਿਆ ਕਰ ਦਿੱਤੀ। ਉਹ ਸ਼ਬਦ ਸਨ, ਭਾਈ ਲਹਿਣੇ ਨੇ ਕਿਹਾ ਸੀ, ਮਠਿਆਈ ਡਿੱਗੇ ਕਿ ਨਾ ਡਿੱਗੇ, ਇਹ ਕੰਮ ਗੁਰੂ ਨਾਨਕ ਦਾ ਹੈ, ਲਹਿਣੇ ਦਾ ਕੰਮ ਸਿਰਫ ਟਹਿਣੀ ਹਿਲਾਉਣਾ ਹੈ। ਮੇਰਾ ਮਠਿਆਈ ਨਾਲ ਸੰਬੰਧ ਹੀ ਕੋਈ ਨਹੀਂ, ਇਹ ਕੰਮ ਗੁਰੂ ਦਾ ਹੈ। ਸਿੱਖ ਦਾ ਕੰਮ ਹੈ ਗੁਰੂ ਨੇ ਜੋ ਕਿਹਾ ਉਹਨੂੰ ਸੰਪੂਰਨਤਾ ਨਾਲ ਕਰਨਾ। ਤੇ ਜੇ ਕਿਤੇ ਸਾਡੀ ਜ਼ਿੰਦਗੀ ਵਿੱਚ ਮਠਿਆਈ ਨਹੀਂ ਡਿੱਗਦੀ, ਇਹਦਾ ਇੱਕੋ ਹੀ ਅਰਥ ਹੈ ਅਸੀਂ ਅੱਧੇ ਮਨ ਨਾਲ ਕਰਦੇ ਪਏ। ਜਿੱਦਣ ਪੂਰੇ ਨਾਲ ਕਰ ਦਿੱਤਾ ਸਭ ਵਰਤੇਗਾ, ਸਭ ਵਰਤਿਆ, ਵਰਤ ਰਿਹਾ ਤੇ ਵਰਤੇਗਾ ਵੀ। ਪਰ ਮਨੁੱਖ ਜਦੋਂ ਅੰਦਰੋਂ ਹਿੱਲ ਜਾਂਦਾ ਹੈ, ਉਦੋਂ ਬਾਹਰਲੀਆਂ ਚੀਜ਼ਾਂ ਰੁਕ ਜਾਂਦੀਆਂ।